ਤੁਸੀਂ ਇਹ ਫੋਟੋ ਵੇਖੋ ਤੇ ਫੋਟੋ ਵੇਖਣ ਤੋਂ ਬਾਅਦ ਇਹ ਨੋਟ ਕਰੋ ਕਿ ਜੋ ਆਪਣੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ ਝੁਕੇ ਹੋਏ ਨੇ, ਉਹ ਕਿੱਦਾਂ ਦਾ ਝੁਕਣਾ ਹੋਇਆ ਹੈ? ਕਿਉਂ? ਕਿਉਂਕਿ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਝੁਕਣੀ ਤੇ ਉਹਨਾਂ ਦੇ ਫੇਸ ਦੇ ਐਕਸਪ੍ਰੈਸ਼ਨ ਵੇਖੋ ਤੇ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਦੇ, ਨਰਿੰਦਰ ਮੋਦੀ ਸਾਹਿਬ ਦੇ ਚਿਹਰੇ ਦੇ ਐਕਸਪ੍ਰੈਸ਼ਨ ਵੇਖੋ ਤੇ ਉਹਨਾਂ ਦਾ ਜੈਕਟ ਵਿੱਚ ਪਾਇਆ ਹੱਥ ਵੇਖੋ, ਉਹਨਾਂ ਦਾ ਗਰੂਰ ਵੇਖੋ। ਵੇਖੋ, ਇਹ ਮੁੱਖ ਮੰਤਰੀ ਸਾਹਿਬ ਉਹ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਵੋਟਾਂ ਤੋਂ ਪਹਿਲਾਂ, ਜੋ ਸੱਤਾ ਹਾਸਲ ਕਰਨ ਤੋਂ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਗਰਦਨ ਉੱਚੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਇਹ ਗੱਲਾਂ ਕਰਦੇ ਹੁੰਦੇ ਸੀ। ਮੁੱਖ ਮੰਤਰੀ ਸਾਹਿਬ, ਤੁਸੀਂ ਸੈਂਟਰ ਦੇ ਮੂਹਰੇ ਤਾਂ ਸਰੈਂਡਰ ਕਰ ਹੀ ਚੁੱਕੇ ਹੋ, ਤੁਸੀਂ ਆਪਣੀ ਹਾਈ ਕਮਾਂਡ ਦੇ ਮੂਹਰੇ, ਦਿੱਲੀ ਦੀ ਕੇਜਰੀਵਾਲ ਐਂਡ ਮਨੀਸ਼ ਸਿਸੋਦੀਆ, ਉਸ ਸਾਰੀ ਟੀਮ ਦੇ ਮੂਹਰੇ ਵੀ ਸਰੈਂਡਰ ਕਰ ਚੁੱਕੇ ਹੋ। ਕਿੱਦਾਂ ਉਹ ਪੰਜਾਬ ਦੇ ਖਜ਼ਾਨੇ ਤੇ ਐਸ਼ ਪ੍ਰਸਤੀਆਂ ਕਰ ਰਹੇ ਨੇ। ਤੁਸੀਂ ਮੁੱਖ ਮੰਤਰੀ ਸਾਹਿਬ ਸੈਂਟਰ ਦੀ ਸਰਕਾਰ ਦੀ ਸ਼ਹਿ ਤੇ ਤੁਸੀਂ ਕਿੱਦਾਂ ਟੀਚਰਾਂ ਨੂੰ ਕੁੱਟ ਰਹੇ ਹੋ, ਕਿੱਦਾਂ ਤੁਸੀਂ ਕਿਸਾਨਾਂ ਦਾ ਧਰਨਾ ਚੁਕਵਾਇਆ, ਉਹ ਵੀ ਕੁੱਟ ਕੇ। ਜੇ ਚੁਕਵਾਉਣਾ ਸੀ, ਹੋਰ ਕਿੰਨੇ ਢੰਗ ਤਰੀਕੇ ਕਿਸਾਨਾਂ ਦਾ ਧਰਨਾ ਚੁਕਾਉਣ ਦੇ ਸੀਗੇ। ਇਦਾਂ ਉਹਨਾਂ ਨਾਲ ਲੁੱਟ ਖੋਹ ਕਰਕੇ ਉਹਨਾਂ ਨੂੰ ਅੱਧੀ ਰਾਤ ਨੂੰ ਕੁੱਟ ਕੇ ਭੇਜਣਾ ਬਿਲਕੁਲ ਸਹੀ ਨਹੀਂ ਸੀ। ਉਹਨਾਂ ਨੂੰ ਮੀਟਿੰਗ 'ਚ ਆਇਆਂ ਨੂੰ ਧੋਖੇ ਦੇ ਨਾਲ ਅਰੈਸਟ ਕਰਨਾ ਬਿਲਕੁਲ ਦਰੁਸਤ ਨਹੀਂ ਸੀ। ਉਸ ਤੋਂ ਬਾਅਦ ਤੁਸੀਂ ਹੁਣ ਸੈਂਟਰ ਦੀ ਸ਼ਹਿ ਤੇ ਤੁਸੀਂ ਕਿੱਦਾਂ ਪੰਜਾਬ ਦੇ ਵਿੱਚ ਜੋ 2-2, 1.5-1.5 ਕਨਾਲਾਂ ਤੇ ਹੋਰ 1-1, 2-2 ਕਿੱਲਿਆਂ ਵਾਲੇ ਕਿਸਾਨ ਨੇ, ਉਹਨਾਂ ਦੀਆਂ ਜ਼ਮੀਨਾਂ ਤੁਸੀਂ ਚਾਹੇ ਫਿਰੋਜ਼ਪੁਰ, ਚਾਹੇ ਜਿਉਂਦ, ਚਾਹੇ ਗੁਰਦਾਸਪੁਰ, ਕਿੰਨੇ ਥਾਵਾਂ ਤੇ ਤੁਸੀਂ ਉਹ ਜ਼ਮੀਨਾਂ ਦੱਬ ਰਹੇ ਹੋ। ਕਿੱਦਾਂ ਤੁਸੀਂ ਭਾਰਤਮਾਲਾ ਪ੍ਰੋਜੈਕਟ ਨੂੰ ਪਾਸ ਕਰਨ ਦੇ ਲਈ ਲੋਕਾਂ ਨੂੰ ਬਿਨਾਂ ਪੈਸੇ ਦਿੱਤੇ ਜ਼ਮੀਨਾਂ ਖੋਹ ਰਹੇ ਹੋ। ਇਹ ਸੈਂਟਰ ਦੀ ਸ਼ਹਿ ਤੇ ਕੀਤਾ ਜਾ ਰਿਹਾ ਤੇ ਤੁਹਾਡਾ ਇਹ ਸੈਂਟਰ ਦੇ ਮੂਹਰੇ ਵਿਛਣਾ ਅਸੀਂ ਪੰਜਾਬ ਦੇ ਲੋਕ ਵੇਖ ਰਹੇ ਹਾਂ। ਅਸੀਂ ਪੰਜਾਬ ਦੇ ਲੋਕ ਇਹ ਵੇਖ ਰਹੇ ਹਾਂ ਕਿ ਅਸੀਂ ਇਹਨਾਂ ਹੱਥਾਂ ਦੇ ਨਾਲ ਤੁਹਾਨੂੰ 100 ਦੇ ਨੇੜੇ ਸੀਟਾਂ ਲੈ ਕੇ ਦਿੱਤੀਆਂ। ਅਸੀਂ ਇਹਨਾਂ ਹੱਥਾਂ ਦੇ ਨਾਲ ਤੁਹਾਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀ, ਪਰ ਇਸ ਕੰਮ ਲਈ ਵੋਟਾਂ ਨਹੀਂ ਪਾਈਆਂ ਸੀ। ਉਹ ਸੰਤ ਰਾਮ ਉਦਾਸੀ ਦਾ ਤੁਸੀਂ ਗੀਤ ਗਾਉਂਦੇ ਹੁੰਦੇ ਸੀ ਕਿ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਉਹਨਾਂ ਕਮੀਆਂ ਦੀਆਂ ਜ਼ਮੀਨਾਂ ਤੁਸੀਂ ਖੋਹਣ ਤੇ ਲੱਗੇ ਹੋਏ ਹੋ, ਉਹਨਾਂ ਕਮੀਆਂ ਦੀ ਰੋਟੀ ਤੁਸੀਂ ਉਜਾੜਨ ਤੇ ਲੱਗੇ ਹੋਏ ਹੋ। ਤੇ ਉਸੇ ਸੰਤ ਰਾਮ ਉਦਾਸੀ ਦਾ ਗੀਤ ਸਾਨੂੰ ਤੁਹਾਡੀ ਇਹ ਝੁਕਣੀ ਵੇਖ ਕੇ ਯਾਦ ਆ ਰਿਹਾ ਕਿ ਲੋਕੋ ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਵੇਲੇ ਲਗਾ ਛੱਡਣਾ, ਇਹਨਾਂ ਦੇਸ਼ ਦਾ ਕੱਖ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ।